ਜੀ, ਅੱਜ ਤੁਸੀਂ ਅ, ਪ੍ਰੋਗਰਾਮ ਆਰੰਭਿਆ ਹੈ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਸ਼ੁਭ ਮੌਕੇ ਤੇ?
ਅੱਜ ਦੇ ਦਿਨ ਬਹੁਤ ਹੀ ਖੁਸ਼ੀਆਂ ਵਰਗਾ ਭਾਗਾਂ ਦਾ ਦਿਨ ਆਇਆ ਹੈ ਜੀ। ਸਭ ਤੋਂ ਪਹਿਲਾਂ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਜੀ। ਇੱਥੇ ਸਾਰੀ ਸਾ ਆਪਣੇ ਪਰਿਵਾਰ ਦੇ ਸਾਰੇ ਪੂਰੇ ਆਪਣੇ ਲੋਕ ਇਕੱਠੇ ਹੋਏ ਨੇ ਔਰ ਇਸ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਇੱਕ ਸੌ ਛੇ ਸੌ ਅਠਤਾਲੀਵੇਂ ਦੇ ਗੁਰਪੁਰਬ ਦੇ ਵਿੱਚ ਆਪਾਂ ਸ- ਅੱਜ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ, ਜਿਹਦੇ ਵਿੱਚ ਸਾਰੀ ਸਮੂਹ ਸੰਗਤ ਨੇ ਬੁੱਢਾ ਨਗਰ ਦੀ ਨੇ ਔਰ ਸਾਰੇ ਆਪਣੇ ਪਰਿਵਾਰਾਂ ਨੇ ਇੱਥੇ ਗੁਰੂ ਮਹਾਰਾਜ ਜੀ ਦਾ ਕੇਕ ਕੱਟਿਆ ਹੈ ਔਰ ਸ- ਔਰ ਇਹਦੇ ਵਿੱਚ ਅੱਜ ਸਮੂਹ ਸੰਗਤ ਨੇ ਇੱਕ ਲ- ਲੰਗਰ ਦੀ ਸੇਵਾ ਵੀ ਪ੍ਰਵਾਨ ਕੀਤੀ ਹੋਈ ਹੈ।
ਕਿਹੜੀ ਸਭਾ ਵੱਲੋਂ ਕਰਵਾ ਰਹੇ ਹੋ ਔਰ
ਇਹ ਜੀ ਸਤਿਗੁਰੂ ਰਵਿਦਾਸ ਸਭਾ ਬੁੱਢਾ ਨਗਰ ਦੀ ਤਰਫੋਂ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਸੀ ਸਤਿਗੁਰੂ ਰਵਿਦਾਸ ਜੀ ਦੇ ਜਨਮ ਦਿਨ ਤੇ, ਛੇ ਸੌ ਅਠਤਾਲੀਵਾਂ ਜਨਮ ਦਿਨ ਜੋ ਸਾਰੇ ਭਾਰਤ ਦੇ ਵਿੱਚ ਹੀ ਨਹੀਂ ਬਲਕਿ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ, ਤੇ ਬੁੱਢਾ ਨਗਰ ਨਿਵਾਸੀਆਂ ਨੇ ਵੀ ਇਸ ਉਪਰਾਲੇ ਨੂੰ ਸਿਰੇ ਚਾੜ੍ਹਨ ਦੇ ਲਈ ਮਨ ਬਣਾਇਆ ਸੀ। ਤੇ ਸੋ ਅੱਜ ਇਸ ਦਿਹਾੜੇ ਤੇ ਇਹ ਜੋ ਪ੍ਰੋਗਰਾਮ ਛੋਟਾ ਜਿਹਾ ਉਲੀਕਿਆ ਹੈ, ਇਸ ਪਿੰਡ ਦੇ ਲੋਕਾਂ ਨੇ ਬੜੀ ਹੀ ਸ਼ਰਧਾ ਦੇ ਨਾਲ ਉਲੀਕਿਆ। ਤੇ ਇਸ ਕਰਕੇ ਸਮੂਹ ਆਏ ਹੋਏ ਸੱਜਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਗੁਰੂ ਮਹਾਰਾਜ ਦੇ ਜਨਮ ਦਿਹਾੜੇ ਦੀਆਂ। ਤੇ ਅਸੀਂ ਇਹੋ ਚਾਹੁੰਦੇ ਹਾਂ ਵੀ ਅੱਗੇ ਤੋਂ ਵੀ ਇਹ ਪ੍ਰੋਗਰਾਮ ਜਿਹੜਾ ਹਰ ਆਦਮੀ, ਹਰ ਜੀਵ ਜਿਹੜਾ ਹੈ, ਇਸ ਨੂੰ ਆਪਣੇ ਧਿਆਨ ਵਿੱਚ ਰੱਖ ਕੇ ਮਨਾਏ ਤੇ ਖੁਸ਼ੀਆਂ ਪ੍ਰਾਪਤ ਕਰੇ।
ਜੈ ਗੁਰਦੇਵ, ਜੈ ਗੁਰੂ ਰਵਿਦਾਸ ਜੀ। ਸਤਿਗੁਰੂ ਰਵਿਦਾਸ ਸਭਾ ਬੁੱਢਾ ਨਗਰ ਵੱਲੋਂ ਜਿਹੜਾ ਆ ਅੱਜ ਅ, ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਜਨਮ ਦਿਹਾੜੇ ਦੇ ਉੱਤੇ ਜਿਹੜਾ ਹੈ ਇੱਕ ਵੱਡਾ ਪ੍ਰੋਗਰਾਮ ਜਿਹੜਾ ਹੈ ਉਹ ਉਲੀਕਿਆ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਅਰਦਾਸ ਬੇਨਤੀ ਕਰਕੇ ਕੇਕ ਦੀ ਰਸਮ ਅਦਾ ਕੀਤੀ ਹੈ। ਉਸ ਤੋਂ ਬਾਅਦ ਜਿਹੜਾ ਇੱਕ ਵਜੇ ਲੰਗਰ ਦੀ ਜਿਹੜੀ ਆ ਉਹ ਵੀ ਸੇਵਾ ਜਿਹੜੀ ਆ ਉਹ ਵੀ ਅ, ਸ਼- ਅ, ਇੱਥੇ ਆਰੰਭੀ ਗਈ ਆ। ਤੇ ਸਭ ਅ, ਸਾਰੇ ਨਗਰ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਅੱਜ ਦੇ ਮੌਕੇ ਦੀਆਂ, ਅੱਜ ਦੇ ਦਿਹਾੜੇ ਦੀਆਂ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਸਾਡੀ ਸਾਰੀ ਸਭਾ ਸਤਿਗੁਰੂ ਰਵਿਦਾਸ ਸਭਾ ਬੁੱਢਾ ਨਗਰ ਮਲਕਪੁਰ ਵੱਲੋਂ ਜਿਹੜਾ ਆ ਸਾਰੇ ਹੀ ਦੇਸ਼ ਵਾਸੀਆਂ ਨੂੰ ਪ੍ਰੇਮ ਭਰੀ ਜਿਹੜੀ ਆ ਅੱਜ ਦੀਆਂ ਸ਼ੁਭਕਾਮਨਾਵਾਂ। ਧੰਨਵਾਦ। ਜੈ ਗੁਰਦੇਵ, ਜੈ ਗੁਰੂ ਰਵਿਦਾਸ ਜੀ।